ਦਲਜੀਤ ਦੇ ਡੈਡੀ,
ਹਾਂ।
ਉੱਠੋ ਤਾਂ, ਦਿਨ ਚੜ ਗਿਆ ਜੇ। ਮੈਂ ਹੈ ਨਿਆਣਿਆਂ ਨੇ ਜਿੱਦ ਕਰਕੇ ਨਾ ਐਵੇਂ ਸਾਨੂੰ ਰਾਤ ਰੱਖ ਲਿਆ ਵਾ।
ਹੈਂ?
ਸਾਡੇ ਤੇ ਡੰਗਰ ਵੀ ਵਿਚਾਰੇ ਡਿੱਗਦੇ ਹੋਣੇ ਆ, ਧਾਰਾਂ ਕੱਢਣ ਵਾਲੀਆਂ ਹੋਣੀਆਂ ਵਾ।
ਉਹ
ਉਹਦਾ ਆਪਣੇ ਭਰਾ ਨੂੰ ਚੰਗੀ ਤਰ੍ਹਾਂ ਕਿਹਾ ਸੀ ਵੀ ਕੱਢ ਦਿਓ ਧਾਰਾਂ।
ਕਿਹਾ ਤੇ ਹੈਗਾ ਈ ਮੈਂ ਤੇ, ਪਰ ਹੁਣ ਵੇਖੋ ਜਾ ਕੇ ਪਤਾ ਲੱਗਣਾ ਕੱਢੀਆਂ ਕਿ ਨਹੀਂ ਕੱਢੀਆਂ ਹੈਂ।
ਰਾਤ ਤੇ ਮੈਂ ਰਹਿ ਪਈ ਆ, ਪਰ ਮੈਨੂੰ ਹੁਣ ਹੋਰ ਤਰ੍ਹਾਂ ਹੋਣ ਡਿਆ ਵਾ। ਅੰਤਰਾ ਕਦੀ ਘਰ ਨਹੀਂ ਨਾ ਸੁੰਨਾ ਛੱਡਿਆ ਆਪਣਾ।
ਦੱਸਾਂ ਕੀ ਗੱਲ ਵਾ, ਇਹ ਵੀ ਜਿੱਦ ਕਰ ਬੈਠੇ ਨਾ ਵੀ ਰੱਖਣਾ ਹੀ ਰੱਖਣਾ ਵਾ, ਤੇ ਜੇ ਬਹੁਤੀ ਤੜੀ ਅਸੀਂ ਮਾਰਦੇ ਨਾ ਤੇ ਫਿਰ ਬੰਦਾ ਨਹੀਂ ਕਿ ਚੰਗਾ ਲੱਗਦਾ ਹੈਂ। ਤੇ
ਚੰਗਾ ਤੇ ਨੀਗਾ ਲੱਗਦਾ, ਪਰ ਹੁਣ ਮੇਰਾ ਧਿਆਨ ਵਿੱਚ ਹੀ ਆ। ਏਦਾਂ ਕਰੀਏ, ਚਾਹ ਪੀਏ ਕੱਪ ਕੱਪ ਤੇ ਚੁੱਪ ਕਰਕੇ ਤੁਰ ਪਈਏ।
ਆਹੋ।
ਆਪੇ ਬੱਸ ਆਈ ਨਹੀਂ, ਪਹਿਲੀ ਬੱਸ ਮੈਨੂੰ ਲੱਗਦਾ ਆ ਹੀ ਜਾਂਦੀ ਹੋਣੀ ਸੱਤ ਕੁ ਵਜੇ।
ਉਹ ਸੱਤ ਵਜੇ ਲੰਘ ਜਾਂਦੀ ਪਹਿਲੀ ਕਿ।
ਆਹੋ, ਤੇ ਚੁੱਪ ਕਰਕੇ ਤੇ ਆਪਣੇ ਘਰ ਨੂੰ ਚੱਲੀਏ, ਬੜਾ ਟਾਈਮ ਹੋ ਗਿਆ ਜੀ।
ਆਹੋ। ਹੂੰ, ਚਲੋ ਠੀਕ ਆ।
ਆਹੋ, ਤੇ ਜਾ ਕੇ ਡੰਗਰ ਵੱਛਾ ਵੇਖੀਏ ਆਪਣਾ।
ਵੀ ਆਹੋ, ਬਗਾਨੇ ਬੰਦੇ ਨੇ ਕੀ ਕਰਨਾ ਹੁੰਦਾ, ਤੈਨੂੰ ਪਤਾ ਤਾਂ ਹੈਗਾ ਹੀ ਆ।
ਹੈਂ, ਮੈਂ ਕੁੜੀ ਨੂੰ ਕਹਿੰਦੀ ਆ ਵੀ ਸਾਨੂੰ ਚਾਹ ਬਣਾ ਦੇ ਕੱਪ ਕੱਪ, ਤੇ ਆਪਾਂ ਚਾਹ ਪੀ ਕੇ ਚੱਲ ਜਾਣਾ, ਰੋਟੀ ਰਾਟੀ ਨਹੀਂ ਆਪਾਂ ਖਾਣੀ ਹੁਣ।
ਆਹੋ। ਤੇ ਰੋਟੀ ਰਾਟੀ ਨਹੀਂ ਖਾਣੀ, ਰੋਟੀ ਦੇ ਚੱਕਰ 'ਚ ਪੈ ਗਏ ਨਾ ਤੇ ਦਸ ਹਜ਼ਾਰ ਇੱਥੇ ਵੱਜ ਜਾਣੇ ਈ।
ਆਹੋ, ਚਲੋ ਚੱਲੀਏ ਆਪਣੇ ਘਰ ਨੂੰ।
ਚੱਲ ਚੱਲੀਏ, ਟਾਈਮ ਨਾਲ ਜਾਵਾਂਗੇ ਤੇ ਜਾ ਕੇ ਆਪਣਾ ਕੰਮ ਧੰਦਾ ਵੇਖੀਏ ਕੋਈ।
ਦਲਜੀਤ ਪੁੱਤ, ਆਪਾਂ ਨਾ ਹੁਣ ਚੱਲ ਜਾਣਾ ਵਾ।
ਹਾਂਜੀ ਮੰਮੀ। ਕਿਉਂ?
ਤੈਨੂੰ ਪਤਾ ਹੀ ਆ ਨਾ ਪੁੱਤ, ਫਿਰ ਸਾਡੇ ਡੰਗਰ ਵੱਲ ਕਿੰਨੇ ਵੇਖਣਾ ਵਾ, ਧਾਰਾਂ ਕੱਢਣੀਆਂ ਵਾ।
ਤੇ ਕੋਈ ਨੀ, ਆਪੇ ਚਾਚਾ ਜੀ ਉਹਨਾਂ ਨੇ ਕੱਢ ਹੀ ਦਿੱਤੀਆਂ ਹੋਣੀਆਂ ਵਾ।
ਉਹ ਪੁੱਤ, ਕਿਸੇ ਤੇ ਯਕੀਨ ਥੋੜੀ ਆ, ਹੁਣ ਰਾਤ ਨਾ ਕੱਢਦੇ ਆ, ਹੁਣ ਸਾਡਾ ਠੇਕਾ ਥੋੜੀ ਲਿਆ ਉਹਨਾਂ ਸਵੇਰ ਦਾ ਵੀ।
ਤੇ ਚਲੀ ਕੋਈ ਗੱਲ ਨੀ, ਸ਼ਾਮਾਂ ਨੂੰ ਚੱਲ ਜਿਓ।
ਉਹ ਨਹੀਂ ਪੁੱਤ, ਸ਼ਾਮਾਂ ਨੂੰ ਨਹੀਂ ਜਾਣਾ ਸਾਨੂੰ।
ਤੇ ਰੋਟੀ ਨੀ ਖਾਣੀ?
ਉਹ ਨਹੀਂ ਰੋਟੀ ਖਾਣੀ, ਸਾਨੂੰ ਕੱਪ ਕੱਪ ਬਣਾ ਦੇ ਚਾਹ, ਆਪਾਂ ਚਾਹ ਪੀ ਕੇ ਚੱਲ ਜਾਣਾ ਵਾ।
ਚਾਹ ਤੇ ਮੈਂ ਬਣਾ ਦਿੰਦੀ ਆ।
ਆਹੋ, ਚਾਹ ਪੀ ਕੇ ਚੱਲ ਜਾਣਾ।
ਮੈਂ ਰੋਟੀ ਖਾਣ ਤੋਂ ਬਿਨਾਂ ਨਹੀਂ ਜਾਣ ਦੇਣਾ ਮੰਮੀ।
ਨਹੀਂ ਪੁੱਤ, ਆਪਾਂ ਰੋਟੀ ਨਹੀਂ ਗੀ ਹੁਣ ਖਾਣੀ। ਮੇਰੀ ਗੱਲ ਸੁਣ ਵੀ ਤੇਰੀ ਸੱਸ ਦਾ ਸੁਭਾਅ ਕਿੱਦਾਂ ਦਾ ਵਾ? ਮੈਨੂੰ ਕੋਈ ਚੰਗਾ ਜਿਹਾ ਨਹੀਂ ਲੱਗਾ।
ਕੋਈ ਨੀ ਮੰਮੀ, ਤੁਸੀਂ ਨਾ ਟੈਨਸ਼ਨ ਲਓ।
ਪਤਾ ਕੀ ਆ, ਮੈਂ ਕੱਲ ਦੀ ਤੇਰੇ ਨਾਲ ਗੱਲ ਕਰਨ ਕਰਨ ਪੈਣ ਡਈ ਆ, ਪਰ ਮੈਨੂੰ ਮੌਕਾ ਹੀ ਨਹੀਂ ਮਿਲਿਆ। ਹੁਣ ਮੈਨੂੰ ਲੱਗਦਾ ਉੱਠੀ ਨਹੀਂ ਗੀ ਅਜੇ।
ਚਲ ਮੰਮੀ, ਹੁਣ ਤੁਸੀਂ ਡੈਡੀ ਨੂੰ ਨਾ ਦੱਸਿਓ।
ਨਹੀਂ, ਮੈਂ ਡੈਡੀ ਨੂੰ ਨੀ ਦੱਸਦੀ। ਓਦਾਂ ਮੈਨੂੰ ਦੱਸ, ਤੇਰੀ ਸੱਸ ਚੰਗੀ ਹੈ?
ਚੰਗੇ ਆ ਮੰਮੀ, ਤੁਹਾਨੂੰ ਓਦਾਂ ਲੱਗਣ ਡਿਆ ਵਾ।
ਓਦਾਂ ਨਹੀਂ ਮੈਨੂੰ ਧੀਏ ਲੱਗਾ। ਮੈਨੂੰ ਵੀ ਗੱਲਾਂ ਗੱਲਾਂ ਵਿੱਚ ਤੇ ਮੇਰੀ ਬੇਇੱਜ਼ਤੀ ਕਰ ਛੱਡੀ ਕਿੰਨੀ।
ਮੰਮੀ, ਮੈਨੂੰ ਆਪ ਬੜਾ ਦੁੱਖ ਲੱਗਾ ਕੱਲ੍ਹ ਦਾ ਸੱਚੀ ਮੈਂ ਵੀ ਤੁਸੀਂ ਮੇਰੇ ਕੋਲ ਆਏ ਆ ਤੇ ਤੁਹਾਨੂੰ ਇੰਨੀਆਂ ਗੱਲਾਂ ਸੁਣਨ ਨੂੰ ਮਿਲ ਗਈਆਂ।
ਹਾਂ ਪੁੱਤ, ਕੀ ਕਰੀਏ, ਮਾਪੇ ਜਿਹੜੇ ਧੀਆਂ ਦੇ ਹੁੰਦੇ ਆ ਨਾ, ਸਾਰੀ ਉਮਰ ਹੀ ਗੱਲਾਂ ਸੁਣਦੇ ਆ।
ਮੰਮੀ, ਮੈਂ ਤੇ ਤਾਂ ਨਹੀਂ ਦੱਸਦੀ ਵੀ ਤੁਸੀਂ ਟੈਨਸ਼ਨ ਲਓਗੇ।
ਪੁੱਤ, ਟੈਨਸ਼ਨ ਦੀ ਗੱਲ ਨਹੀਂ ਆ, ਪਰ ਮੈਂ ਸਭ ਕੁਝ ਵੇਖ ਲਿਆ ਵਾ। ਮੈਨੂੰ ਸਾਰਾ ਪਤਾ ਲੱਗ ਗਿਆ ਵੀ ਸੱਸ ਤੇਰੀ ਪੱਕਾ ਤੈਨੂੰ ਮਿਹਣੇ ਮਾਰਦੀ ਆ।
ਮੰਮੀ, ਪਰ ਤੁਸੀਂ ਡੈਡੀ ਨੂੰ ਨਾ ਦੱਸਿਓ ਕੁਛ।
ਨਹੀਂ ਦੱਸਦੀ, ਪਰ ਪੁੱਤ ਜੇ ਤੂੰ ਚਲੀ ਗਈ ਸਨੀ ਦੇ ਨਾਲ ਹੈਂ, ਫਿਰ ਕੀ ਹੋ ਗਿਆ? ਪਰ ਉਹਨੇ ਨਾ ਜਨਾਨੀ ਨੇ ਕੁਛ ਨਹੀਂ ਛੱਡਿਆ ਕਿਤੇ ਪੱਲੇ।
ਚੱਲ ਮੰਮੀ, ਹੁਣ ਫੇਰ ਸੁਣ ਨਾ ਲੈਣ, ਫੇਰ ਨਾ ਕੋਈ ਗੱਲ ਕਰਨ।
ਮੈਨੂੰ ਲੱਗਦਾ ਉੱਠੀ ਨਹੀਂ ਗਈ ਅਜੇ, ਇੰਨਾ ਚਿਰ ਤੱਕ ਸੌਂਦੀ ਹੈ।
ਉੱਠ ਜਾਂਦੇ ਮੰਮੀ ਕਿਸੇ ਵੇਲੇ।
ਕਿਸੇ ਵੇਲੇ ਨਹੀਂ ਉੱਠਦੇ।
ਏਦਾਂ ਕਰ, ਤੂੰ ਸਾਨੂੰ ਚਾਹ ਬਣਾ ਕੇ ਦੇ ਕੱਪ ਤੇ ਆਪਾਂ ਚੱਲ ਜਾਣਾ ਵਾ, ਆਪਾਂ ਨੀਗਾ ਹੁਣ ਰਹਿਣਾ। ਕੋਈ ਨਹੀਂ, ਹੁਣ ਤੁਸੀਂ ਆਇਓ ਦੋਵੇਂ ਜੀ।
ਚੱਲ ਮੈਂ ਚਾਹ ਬਣਾ ਕੇ ਲਿਆਉਂਦੀ, ਬਹਿ ਜਾਓ।
ਚੰਗਾ।
ਨਹੀਂ, ਆਵਾਂਗੇ ਆਪਾਂ, ਤੁਸੀਂ ਬੈਠੋ।
ਆਹੋ।
ਤੁਸੀਂ ਸੋਚਿਓ ਨਾ ਕੁਛ ਵੀ।
ਸੋਚਾਂ ਕਿੱਦਾਂ ਨਾ, ਧੀ ਦੀ ਮਾਂ ਵਾ, ਸੋਚ ਤੇ ਆਪੇ ਹੀ ਆਉਂਦੀ ਆ। ਹੁਣ ਅੱਖੀਂ ਵੇਖਿਆ ਸਾਰਾ ਕੁਝ ਵੀ ਮੇਰੀ ਧੀ ਨਾਲ ਕਿੱਦਾਂ ਕਰਦੀ ਆ, ਤੇ ਮਗਰੋਂ ਪਤਾ ਨਹੀਂ ਕਿੱਦਾਂ ਕਰਦੀ ਉਹ ਜਿਹੜੀ ਸਾਹਮਣੇ ਨਹੀਂ ਹਟਦੀ ਜ਼ਬਾਨ ਚਲਾਉਣੋਂ। ਇੱਕ ਤੇ ਮੈਨੂੰ ਸਮਝ ਨਹੀਂ ਲੱਗਦੀ ਵੀ ਅਸੀਂ ਕਿਹੜੇ ਪਾਪ ਕਰਦੇ ਜੇ ਅਸੀਂ ਗਰੀਬ ਵਾਂ, ਤੇ ਫਿਰ ਕੀ ਹੋ ਗਿਆ? ਪਰ ਪਤਾ ਨਹੀਂ ਕਿਉਂ ਅੱਖਾਂ ਮੱਥੇ ਤੇ ਲਾਈਆਂ ਜਨਾਨੀ ਨੇ। ਚੱਲ ਰੱਬਾ, ਮੇਰੀ ਧੀ ਸੁਖੀ ਰਵੇ, ਹੋਰ ਨਹੀਂ ਕੋਈ ਗੱਲ।
ਅਜੇ ਤੱਕ ਆਵਾਜ਼ ਨਹੀਂ ਆਉਂਦੀ ਕੋਈ ਵੀ, ਲੱਗਦਾ ਉੱਠੀਆਂ ਹੀ ਨਹੀਂ ਮਾਵਾਂ ਧੀਆਂ। ਤੇ ਰਾਤ ਸੌਂਦੀਆਂ ਨਹੀਂ, ਸਾਰੀ ਰਾਤ ਕੁੜ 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 ਕਰਦੀਆਂ ਰਹੀਆਂ ਵਾਂ। ਪਤਾ ਨਹੀਂ ਕਿਹੜੀਆਂ ਗੱਲਾਂ ਇਹ ਜਿਹੜੀਆਂ ਮੁੱਕੀਆਂ ਹੀ ਨਹੀਂ ਇਹਨਾਂ ਦੀਆਂ, ਤੇ ਹੁਣ ਜਾਗ ਕਿੱਥੋਂ ਆਉਣੀ ਆ? ਰਾਤ ਸੌਂਦੀਆਂ ਤੇ ਸਵੇਰੇ ਟਾਈਮ ਨਾਲ ਉੱਠਦੀਆਂ। ਤੇ ਨਾਲੇ ਮਾਂ ਨੂੰ ਇੰਨੀ ਅਕਲ ਨਹੀਂ ਆ ਵੀ ਕਿੱਥੇ ਦਿਨ ਆ ਗਿਆ ਵਾ ਤੇ ਲਾਗੋਂ ਧੀ ਨੂੰ ਉਠਾਲਾਂ ਵੀ ਉੱਠ ਕੁੜੇ, ਉੱਠ ਕੇ ਚਾਹ ਪਾਣੀ ਬਣਾ ਤੇ ਪਿਆਲ ਆਪਣੇ ਸੱਸ ਸਹੁਰੇ ਨੂੰ, ਪਰ ਨਾ ਕੋਈ ਪਰਵਾਹ ਹੀ ਨਹੀਂ ਆ। ਨਾਲੇ ਕਹਿੰਦੀ ਮਾਂ ਅਸੀਂ ਡੰਗਰ ਰੱਖੇ ਆ, ਹੈਂ ਸਾਡੇ ਡੰਗਰ ਐਉਂ ਤੇ ਸਾਡੇ ਡੰਗਰ ਜਿਉਂ, ਅਸੀਂ ਤੇ ਗਵਾਂਢੀਆਂ ਨੂੰ ਕਿਹਾ ਵਾ ਹੁਣ ਵੀ ਰਾਤ ਸਾਡੀਆਂ ਧਾਰਾਂ ਕੱਢ ਲਿਓ। ਤੇ ਦੱਸ ਜੇ ਕਿਸੇ ਨੇ ਰਾਤ ਕੱਢ ਲਈਆਂ ਵਾ ਤਾਂ ਹੁਣ ਦਿਨੇ ਟਾਈਮ ਨਾਲ ਉੱਠੋ ਤਾਂ ਆਪਣੇ ਘਰ ਨੂੰ ਜਾਓ, ਤੇ ਤੁਹਾਨੂੰ ਜਾਗਾਂ ਹੀ ਨਹੀਂ ਆਉਣ ਡਈਆਂ। ਕਿੱਦਾਂ ਦੇ ਲੋਕ ਵਾ ਇਹ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਿਆਣੇ ਬਿਆਣੇ ਹੋ ਕੇ ਵੀ ਇੰਨਾ ਟਾਈਮ ਹੋ ਗਿਆ ਤੇ ਅਜੇ ਤੱਕ ਉੱਠਣ ਦਾ ਨਾਂ ਨਹੀਂ ਲੈਣ ਡਈਆਂ। ਉਹੋ ਜਿਹੀ ਮਾਂ ਤੇ ਉਹੋ ਜਿਹੇ ਗੜੀ ਬੱਚੇ, ਉਹੀ ਗੱਲ ਵਾ ਨਾ, ਉਹੋ ਜਿਹੀ ਅਕਲ ਦੇਣੀ ਸੀਗੀ ਜਿੱਦਾਂ ਦੀ ਆਪ ਨੂੰ ਆ। ਪਰ ਕੀ ਕਰਾਂ ਮੈਂ, ਕਿੱਥੇ ਕਿੱਥੇ ਬੁਰੀ ਬਣਾ। ਜੇ ਹੁਣ ਮੈਂ ਜਾ ਕੇ ਕਵਾਂ ਫਿਰ ਮਾਂ ਨੇ ਵੀ ਕਹਿਣਾ ਵਾ ਕਿ ਸਾਰੀ ਦਿਹਾੜੀ ਮੇਰੀ ਧੀ ਦੁਆਲੇ ਰਹਿੰਦੀ ਆ। ਹੁਣ ਮੈਂ ਤੇ ਕਦੋਂ ਦੀ ਉੱਠ ਕੇ ਨਹਾ ਧੋ ਕੇ ਪਾਠ ਵੀ ਕਰ ਲਿਆ ਵਾ, ਤੇ ਮੈਨੂੰ ਤੇ ਘੁੱਟ ਚਾਹ ਦੀ ਆਸ ਵੀ ਨਹੀਂ ਆ ਵੀ ਅੱਜ ਚਾਹ ਮਿਲ ਜੇ। ਕੀ ਕਰਾਂ ਹੁਣ ਮੈਂ ਜਾ ਕੇ ਹੁਣ ਠਾਲਾਂ ਤੇ ਤਾਂ ਵੀ ਬੁਰੀ ਲ- ਬਣਾ, ਪਰ ਠਾਲਣਾ ਤਾਂ ਨਹੀਂ ਅੱਜ ਇਹਨੂੰ ਮੈਂ। ਤੇ ਜੇ ਮੈਂ ਠਾਲ ਵੀ ਦਵਾਂ ਤੇ ਨਾਲੇ ਚੰਗਾ ਹੋਊਗਾ, ਮਾਂ ਨੂੰ ਵੀ ਅਕਲ ਟਿਕਾਣੇ ਆਊਗੀ ਵੀ ਮੈਂ ਲੇਟ ਵਾਂ ਤੇ ਮੇਰੀ ਧੀ ਵੀ ਲੇਟ ਵਾ ਤੇ ਕਦੋਂ ਦੀ ਉੱਠ ਕੇ ਤੇ ਨਹਾ ਧੋ ਕੇ ਬੈਠੀ ਆ। ਵੇਖਾਂ ਹੁਣ ਜਾ ਕੇ ਵੀ ਕੀ ਕਰਨ ਡਈਆਂ ਵਾਂ। ਰਾਤ ਤੇ ਚੁਗਲੀਆਂ ਨਹੀਂ ਮੁੱਕਦੀਆਂ ਦੀਆਂ, ਚੁਗਲੀਆਂ ਕਿਹਦੀਆਂ ਕਰਨੀਆਂ ਇਹਨਾਂ, ਮੇਰੀਆਂ ਹੀ ਕਰਦੀਆਂ ਹੋਣੀਆਂ, ਮੇਰੇ ਘਰ ਆਣ ਕੇ ਮੇਰੇ ਸਿਰ ਛਿੱਤਰ ਮਾਰ ਕੇ ਚੱਲੀ ਆ ਇਹ। ਜੇ ਗੱਲ ਹੈਗੀ ਕੋਈ ਤੇ ਮੇਰੇ ਸਾਹਮਣੇ ਕਰੇ ਹਾਂ, ਜੇ ਮੈਂ ਏਡੀ ਮਾੜੀ ਆ ਤੇ ਸਾਰੀ ਰਾਤ ਕੀ ਕੁੜ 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 ਕੁੜ, ਪਤਾ ਨਹੀਂ ਕੀ ਮੱਤਾਂ ਦਿੰਦੀ ਸੀ ਕੁੜੀ ਨੂੰ। ਅੱਗੇ ਕਿਹੜੀ ਘੱਟ ਵਾ ਉਹ, ਅੱਗੇ ਬਥੇਰੀ ਤੇਜ਼ ਵਾ, ਤੇ ਹੁਣ ਰਹਿੰਦੀ ਖਹਿੰਦੀ ਕਸਰ ਅੱਜ ਪੂਰੀ ਕਰ ਜਾਣੀ ਉਹਨੇ। ਚੱਲ ਕੋਈ ਗੱਲ ਨਹੀਂ ਆ, ਆਪੇ ਸਾਹਮਣੇ ਆ ਜਾਣੀ ਘੜੀ ਕੁ ਨੂੰ, ਆਪੇ ਰੰਗ ਵਿਖਾਉਣ ਡੈ ਪਣੀ ਆ। ਤੇ ਮੈਂ ਕਿਹੜੀ ਘੱਟ ਵਾਂ, ਇਹਦਾ ਰੰਗ ਮੈਂ ਵੀ ਰੰਗਣ ਨਹੀਂ ਦੇਣੇ, ਵੇਖੀ ਸਹੀ ਹਾਂ। ਇਹਨੂੰ ਚੰਗੀ ਤਰ੍ਹਾਂ ਨੱਪ ਕੇ ਹੀ ਰੱਖਣਾ ਵਾ, ਜਾ ਲੈਣ ਦੇ ਇਹਦੇ ਮਾਂ ਪਿਓ ਨੂੰ। ਪਹਿਲਾਂ ਤੇ ਜਾ ਕੇ ਮੈਂ ਵੇਹਨੀ ਆ ਵੀ ਉੱਠੀਆਂ ਅਜੇ ਕਿ ਨਹੀਂ ਉੱਠੀਆਂ, ਤਾਂ ਨਹੀਂ ਤੇ ਜਾ ਕੇ ਠਾਲਦੀ ਆ ਤੇ ਨਾਲੇ ਦੋ ਗੱਲਾਂ ਸੁਣਾਉਂਦੀ ਆ। ਤੇ ਭੈਣ ਜੀ ਚੱਲ ਤੁਸੀਂ ਕਹਿੰਦੇ ਉਹ ਨਿਆਣੀ ਸਿਆਣੀ ਆ, ਤੇ ਤੁਸੀਂ ਵੀ ਨਾਲ ਨਿਆਣੇ ਜੇ, ਤੁਹਾਡੇ ਕੋਲ ਨੀ ਮੱਤ ਦਿੱਤੀ ਜਾਂਦੀ ਵੀ ਟਾਈਮ ਨਾਲ ਉੱਠੀ ਦਾ ਤੇ ਕਰ ਮੂੰਹ ਹੱਥ ਧੋ ਕੇ ਤੇ ਨਹਾਉਣਾ ਨਹੀਂ ਆ ਤੇ ਪਾਠ ਕਰ ਤੇ ਫਿਰ ਰਸੋਈ 'ਚ ਜਾ। ਐਦਾਂ ਹੀ ਉੱਠ ਕੇ ਰਸੋਈ 'ਚ ਵੜ ਜਾਣਾ ਗੰਦੇ ਮੂੰਹ ਨਾਲ ਹੀ, ਬਰੱਸ਼ ਕਰਨ ਦਾ ਨਹੀਂ ਪਤਾ ਕਿਤੇ, ਨਹਾਉਣ ਧੋਣ ਦਾ ਨਹੀਂ ਪਤਾ ਕਿਤੇ।
ਚੱਲ ਚਾਹ ਤੇ ਚੱਲੀ ਬਣ।
ਇਹ ਉੱਠ ਪਈ ਆ ਦਲਜੀਤ?
ਹਾਂਜੀ ਮੰਮੀ।
ਮੈਂ ਤਾਂ ਕਿਹਾ ਹਰੇ ਸੁੱਤੀ ਆ ਅਜੇ ਤੱਕ।
ਨਹੀਂ ਨਹੀਂ, ਉੱਠ ਗਈ।
ਅੱਛਾ, ਤੇ ਕੀ ਕਰਨ ਡਈ ਆ?
ਕੁਛ ਨੀ ਮੰਮੀ ਹੁਣੀ ਚੱਲੇ ਸੀ ਤੇ ਮੰਮੀ ਕਹਿੰਦੇ ਚਾਹ ਬਣਾ ਦੇ, ਤੇ ਮੈਂ ਚਾਹ ਬਣਾਉਣੀ ਉਹਨਾਂ ਵਾਸਤੇ।
ਅੱਛਾ, ਚੱਲ ਚੱਲੇ ਆ।
ਹਾਂਜੀ ਹਾਂਜੀ।
ਠੀਕ, ਉੱਠੇ ਆ ਉਹ ਵੀ?
ਹਾਂਜੀ, ਉਹ ਤੇ ਉੱਠ ਕੇ ਨਹਾ ਧੋ ਕੇ ਗਿਆ ਉਹਨਾਂ ਨੇ।
ਮੈਂ ਤਾਂ ਕਿਹਾ ਵੀ ਰਾਤ ਮਾਵਾਂ ਧੀਆਂ ਵਾਵਾ ਲੇਟ ਤੱਕ ਗੱਲਾਂ ਬਾਤਾਂ ਕਰਦੀਆਂ ਰਹੀਆਂ ਵਾ ਤੇ ਸੁੱਤੀਆਂ ਹੀ ਅਜੇ।
ਨਹੀਂ ਨਹੀਂ। ਨਹੀਂ ਨਹੀਂ, ਕਿੰਨੇ ਚਿਰ ਦੇ ਉੱਠ ਗਏ।
ਹੈਂ? ਅੱਛਾ, ਚੱਲ ਬਣਾ ਦੇ ਬਣਾ ਦੇ ਉਹਨਾਂ ਨੂੰ ਘੁੱਟ ਚਾਹ, ਭਾਵੇਂ ਨਾਲ ਦੋ ਦੋ ਪਰੌਂਠੀਆਂ ਵੀ ਲਾ ਦੇ।
ਹਾਂਜੀ ਹਾਂਜੀ। ਨਹੀਂ ਨਹੀਂ, ਕਹਿੰਦੇ ਰੋਟੀ ਨਹੀਂ ਖਾਣੀ।
ਉਹਨਾਂ ਦੇ ਵਿਚਾਰਿਆਂ ਦੇ ਗੋਹਿਆਂ ਦੇ ਦੜੇ ਲੱਗੇ ਹੋਣੇ ਪਿੱਛੇ ਜਾਂਦਿਆਂ ਡੰਗਰਾਂ ਦੇ, ਤੇ ਨਾਲੇ ਧਾਰਾਂ ਤਾਂ ਰਾਤ ਕਿਸੇ ਨੇ ਕੱਢੀਆਂ ਵਾ ਤੇ ਹੁਣ ਦਿਨੇ ਕਿੰਨੇ ਕੱਢਣੀਆਂ ਫੇਰ, ਹਨਾ?
ਹਾਂਜੀ
ਜਿਹੜਾ ਚੌਣਾ ਰੱਖਿਆ ਉਹ ਤਾਂ ਸਾਂਭਣਾ ਹੀ ਪੈਣਾ ਵਾ, ਤੇ ਰਾਤ ਰਹਿ ਥੋੜੀ ਸਰਦਾ ਵਾ। ਹੈਂ? ਉਹਨਾਂ ਨੂੰ ਚੱਲ ਦੇ ਘੁੱਟ ਚਾਹ ਤੇ ਟਾਈਮ ਨਾਲ ਵਿਚਾਰੇ ਜਾਣ ਵਾਲੇ ਬਣਨ।
ਹਾਂਜੀ। ਹਾਂਜੀ
ਆਹੋ, ਉਹਨਾਂ ਨੂੰ ਕਿਹਾ ਫੇਰ ਆ ਜਿਓ, ਕੋਈ ਗੱਲ ਨਹੀਂ ਆ।
ਹਾਂਜੀ।
ਹੈਂ? ਤੇ ਮੈਂ ਤਾਂ ਕਹਿੰਦੀ ਆ ਵੀ ਦੋ ਦੋ ਪਰੌਂਠੀਆਂ ਲਾ ਹੀ ਦੇ।
ਨਹੀਂ, ਕਹਿੰਦੇ ਨਹੀਂ ਖਾਣੀ।
ਹਾਂ, ਚੱਲ।
ਤੁਹਾ- ਤੁਹਾਡੀ ਵੀ ਲੈ ਆਵਾਂ ਚਾਹ?
ਆਹੋ, ਕਿ ਮੈਂ ਕਿਹੜੀ ਪੀਤੀ ਆ ਸਵੇਰ ਦੀ, ਮੈਂ ਤਾਂ ਨਹਾ ਧੋ ਕੇ ਪਾਠ ਵੀ ਕਰ ਲਿਆ ਵਾ, ਤੇ ਮੈਂ ਤਾਂ ਡੀਕਣ ਡਈ ਵੀ ਚਾਹ ਹੁਣ ਵੀ ਆਏ ਤੇ ਹੁਣ ਵੀ ਆਏ, ਤੇ ਚਾਹ ਹੀ ਨਹੀਂ ਗਈ ਕਿਤੇ।
ਤੇ ਮੈਂ ਸੋਚਿਆ ਤੁਸੀਂ ਸੁੱਤੇ ਸੀ ਤਾਂ ਕਰਕੇ ਮੈਂ ਠਾਲਿਆ ਹਾਂਜੀ।
ਲੈ ਦੱਸ, ਮੈਂ ਇੰਨੇ ਵਜੇ ਤੱਕ ਸੁੱਤੀ ਰਹਿੰਦੀ ਆ? ਮੈਨੂੰ ਤਾਂ ਇੰਨੇ ਵਜੇ ਤੱਕ ਨੀਂਦ ਹੀ ਨਹੀਂ ਆਉਂਦੀ। ਮੈਂ ਤਾਂ ਤੇਰੇ ਵੱਲ ਵੇਖਣ ਡਈ ਸੀਗੀ ਕਿ ਤੁਸੀਂ ਵਾਹ ਮਾਵਾਂ ਧੀਆਂ ਗੱਲਾਂ ਬਾਤਾਂ ਕਰਦੀਆਂ ਸੀਗੀਆਂ ਤੇ ਹੁਣ ਤੁਹਾਨੂੰ ਜਾਗਾਂ ਹੀ ਨਹੀਂ ਆਉਣ ਡਈਆਂ। ਹੈਂ? ਤੇ ਚੱਲ ਉੱਠ ਪਈ ਆ ਤੇ ਵਧੀਆ ਹੋਇਆ ਵਾ, ਚਾਹ ਚੂ ਬਣਾ ਵਧੀਆ ਜੀ।
ਹਾਂਜੀ ਹਾਂਜੀ।
ਆਹੋ, ਤੇ ਚੱਲ ਤੋਰ ਉਹਨਾਂ ਨੂੰ ਵੀ, ਉਹਨਾਂ ਜਾ ਕੇ ਵਿਚਾਰਿਆਂ ਆਪਣੇ ਧਾਰਾਂ ਧੁਰਾਂ ਕੱਢਣੀਆਂ ਹੋਣੀਆਂ ਵਾ। ਹੈਂ? ਆ ਘੁੱਟ ਮੈਨੂੰ ਵੀ ਚਾਹ ਫੜਾ ਦੀ ਚੰਗਾ, ਆ ਮੈਂ ਇੱਥੇ ਹੀ ਬੈਠੀ ਆਂ।
ਮੈਂ ਲਿਆਈ ਲਿਆਈ। ਠੀਕ। ਯਾਰ ਮੰਮੀ ਕਿੱਦਾਂ ਦੀਆਂ ਗੱਲਾਂ ਕਰਦੀ ਹੈ, ਜੇ ਆ ਹੀ ਗਏ ਆ, ਚਲੀ ਜਾਣਾ ਉਹਨਾਂ ਨੇ ਵਿਚਾਰਿਆਂ ਨੇ, ਇੱਥੇ ਕਿਹੜਾ ਰਹਿਣਾ ਆ। ਯਾਰ ਗੋਇਆ ਜੇ ਉਹਨਾਂ ਨੇ ਸੁੱਟਣਾ ਤੇ ਫਿਰ ਕੀ ਹੋ ਗਿਆ, ਇਹ 'ਚ ਸੁਣਾਉਣ ਵਾਲੀ ਕਿਹੜੀ ਗੱਲ ਆ। ਪਤਾ ਨਹੀਂ ਮੰਮੀ ਕਿਉਂ ਏਦਾਂ ਕਰਦੇ ਰਹਿੰਦੇ।
ਕੀ ਕਰਨ ਡੇ ਜੇ?
ਕੁਛ ਨਹੀਂ, ਆ ਚਾਹ ਸਵੇਰ ਦੀ ਹੁਣ ਮਿਲੀ ਘੁੱਟ, ਇਹੋ ਹੀ ਪੀਣ ਡਈ ਆ, ਹੋਰ ਕੀ ਕਰਨਾ ਮੈਂ।
ਤੇ ਇਹ ਵੇਲੇ ਮਿਲਦੀ ਹੁੰਦੀ ਚਾਹ, ਹੋਰ ਕਿਹੜੇ ਵੇਲੇ ਮਿਲੇ?
ਆਹੋ, ਜਿੰਨਾ ਉੱਠਣਾ ਹੀ ਨੌ ਦਸ ਵਜੇ ਉਹਨਾਂ ਵਾਸਤੇ ਤੇ ਜਦੋਂ ਜਾਗੇ ਉਦੋਂ ਸਵੇਰਾ। ਤੈਨੂੰ ਕੀ ਪਤਾ ਜਿਹੜਾ ਬੰਦਾ ਚਾਰ ਵਜੇ ਦਾ ਉੱਠਿਆ ਵਾ ਉਹਨੂੰ ਚਾਹ ਕਦੋਂ ਮਿਲਣੀ ਚਾਹੀਦੀ ਹੈ।
ਉਹ ਚੱਲ ਹਾਂ ਗੱਲਾਂ ਛੱਡੋ, ਤੇ ਉਹ ਭਾਬੀ ਦੇ ਮੰਮੀ ਡੈਡੀ ਆਏ ਆ?
ਆਹੋ, ਆਏ ਆ।
ਅੱਛਾ ਅੱਛਾ, ਉਹ ਰਾਤੀ ਮੈਂ ਲੇਟ ਹੋ ਗਿਆ ਸੀ, ਮਿਲਿਆ ਨਹੀਂ ਗਿਆ। ਮੈਂ ਚੱਲ ਹੁਣ ਮਿਲਣਾ ਜਾ ਕੇ।
ਤੇ ਪਾਵਣੀਆਂ ਜੱਫੀਆਂ ਅੰਦਰ ਹੀ ਅਜੇ, ਅਜੇ ਕਿਹੜੇ ਚੱਲ ਗਏ ਆ ਉਹ?
ਉਹ ਮੈਂ ਕੀ ਪਤਾ ਉੱਠਿਆ ਕਿ ਨਹੀਂ ਅਜੇ, ਬਾਹਰ ਆਉਂਦੇ ਤੇ ਮਿਲ ਲੈਣਾ।
ਨਾ ਉੱਠੇ ਆ, ਉੱਠੇ ਕਿਉਂ ਨਹੀਂ ਆ? ਮਿਲ ਲਾ ਜਾ ਕੇ, ਰਾਤ ਨਹੀਂ ਮਿਲਿਆ ਗਿਆ ਤਾਂ ਹੁਣ ਚੱਲ ਜਾ, ਘੁੱਟ ਘੁੱਟ ਜੱਫੀਆਂ ਪਾਈ ਮਾਸੀ ਮਾਸੜਾ ਤੇਰੇ।
ਤੇ ਪਾ ਲੂੰਗਾ ਜੱਫੀਆਂ, ਕੀ ਗੱਲ ਆ?
ਆਹ ਜਾ ਜਾ ਪਾ।
ਜੱਫੀਆਂ ਨੂੰ ਕਿਹੜੇ ਓਪਰੇ ਵਿਚਾਰੇ ਉਹ।
ਤੇ ਟਾਈਮ ਨਾਲ ਆਣਾ ਸੀ ਨਾ, ਤੈਨੂੰ ਨਹੀਂ ਪਤਾ ਵੀ ਆਏ ਤੇਰੇ ਮਾਸੀ ਮਾਸੜ? ਹੈਂ? ਅੱਧੀ ਰਾਤ ਆਇਆ ਵਾ, ਤੈਨੂੰ ਪੁੱਛਣ ਵਾਲਾ ਨਹੀਂ ਕੋਈ ਵੀ।
ਉਹ ਟਾਈਮ ਨਾਲ ਆ ਗਿਆ ਸੀਗਾ, ਆਉਂਦਿਆਂ ਨੂੰ ਸੌਂ ਗਏ ਸੀਗੇ। ਐਵੇਂ।
ਐਵੇਂ ਦਾ ਲੱਗਦਾ। ਟਾਈਮ ਨਾਲ ਆਇਆ ਕਰ ਘਰ।
ਤੇ ਵੀਰ ਤੇ ਵੀਰ ਕਿੱਥੇ ਆ?
ਵੀਰ ਵੀ ਉੱਥੇ ਕਿਤੇ ਹੋਣਾ, ਵੀਰ ਨੇ ਕਿੱਥੇ ਜਾਣਾ ਵਾ? ਜਿੰਨ ਚਿਰ ਉਹ ਨੀ ਕਿਸੇ ਪਾਸੇ ਜਾਂਦੇ ਵੀਰ ਲੈਂਦਾ ਵਾ ਨਾ ਉਹਨੇ ਕੋਈ ਕੰਮ ਕਰਨਾ ਉਹਨਾਂ ਚਿਰ।
ਤੇ ਤੇ ਮੈਨੂੰ ਵੀ ਚਾਹ ਦੇ ਦੇਣੀ ਘੁੱਟ।
ਨਾ ਅੰਦਰ ਹੀ ਤੇਰੀ ਭਾਬੀ, ਜਾ ਜਾ ਕੇ ਲੈ ਲਾ। ਉਹ ਹੁਣ ਤੈਨੂੰ ਮੈਂ ਹੱਥ 'ਚ ਕੱਪ ਲਿਆ ਕੇ ਫੜਾਵਾਂ।
ਉਹ ਸੱਚ, ਉਹ ਭੂਆ ਦਾ ਫੋਨ ਆਇਆ ਸੀਗਾ ਵੀ ਮੈਂ ਚੱਲ ਜਾਣਾ ਵਾ ਅੱਜ।
ਆਹੋ।
ਤੇ ਚੜਾਉਣ ਨੀ ਜਾਣਾ?
ਚੱਲਿਆ ਉਹਦਾ ਭਰਾ।
ਤੇ ਤੁਸੀਂ ਨਹੀਂ ਜਾਣਾ?
ਨਾ ਮੈਂ ਕੀ ਕਰਨ ਜਾਣਾ ਵਾ, ਮੈਂ ਤੇ ਕਦੀ ਵੀ ਨਹੀਂ ਜਾਂਦੀ ਹੈ। ਉਹ ਸਿਰੇ ਦਾ ਨੰਗ ਆਣ ਕੇ ਘਰ ਬੈਠੇ ਆ। ਜੇ ਮੈਂ ਚਲ ਗਈ, ਅਗਲਿਆਂ ਨੇ ਵੇਖੀ ਹਾਂ ਕਿੱਦਾਂ ਝੋਲੇ ਭਰ ਭਰ ਕੇ, ਉਹ ਧੀ ਨਹੀਂ ਘੱਟ, ਉਹਨੇ ਜੋ ਕੁਛ ਹੈਗਾ ਹੂੰਝ ਕੇ ਸਭ ਕੁਛ ਨਾ ਝੋਲਿਆਂ 'ਚ ਪਾ ਕੇ ਤਾਂ ਉਹਨਾਂ ਨੂੰ ਕੱਢ ਦੇਣਾ ਮੇਰੇ ਆਉਂਦਿਆਂ ਨੂੰ। ਮੈਂ ਚੱਲ ਜਾ ਘਰੋਂ ਆਪਣੇ ਘਰ ਦੀ ਤਬਾਹੀ ਮਚਾਉਣ ਵਾਸਤੇ, ਹਨਾ।
ਕੀ ਗੱਲ, ਆਪਣੇ ਘਰੋਂ ਭੁੱਖੇ ਨੰਗੇ ਆਏ ਆ? ਚੰਗੇ ਭਲੇ ਆਪਣੇ ਘਰ ਠੀਕ ਹੈ ਨਾ ਉਹ?
ਨਾ ਨਾ, ਬੜੇ ਰੱਜੇ ਆਏ ਆ, ਇਹ ਮੈਨੂੰ ਭੁਲੇਖਾ ਨਹੀਂ ਆ, ਠੀਕ ਵਾ ਨਾ?
ਆਹ।
ਚੁੱਪ ਹੀ ਕੀਤੇ ਰਹੋ, ਮੂੰਹ ਨਾ ਹੀ ਖੋਲ ਬਹੁਤੇ ਤੇ ਚੰਗੀ ਗੱਲ ਵਾ।
ਉਹ ਵਿਚਾਰੇ ਹਰ ਰੋਜ਼ ਫਲ ਫਰੂਟ ਲੈ ਕੇ ਆਉਂਦੇ ਸਾਡੇ ਵਾਸਤੇ ਹੈਂ।
ਨਾ ਤੁਹਾਨੂੰ ਤੇ ਕਦੀ ਮਿਲੇ ਕੱਖ ਨਹੀਂ ਆ, ਇੰਨੇ ਇੰਨੇ ਸੇਬੜੀਆਂ ਤੁਸੀਂ ਕਦੀ ਖਾਧੀਆਂ ਨਹੀਂ। ਜਾ ਜਾ ਖਾ ਲਾ, ਉਹ ਲਫਾਫਾ ਪਿਆ ਅੰਦਰ ਹੀ,
ਕੋਈ ਨਹੀਂ, ਖਾ ਲੂੰਗਾ ਮੈਂ ਇਕੱਲਾ ਹੀ ਫਿਰ।
ਜਾ ਜਾ ਖਾ, ਪਿਆਰ ਨਾਲ ਲਿਆਂਦੇ ਮਾਸੀ ਮਾਸੜ ਨੇ।
ਆਹ ਇਹ ਗੱਲ ਆ।
ਖਾ ਕੇ ਹੁਣ ਉੱਠਿਆ ਕਰੀ ਨਾ ਤੇ ਖਾ ਕੇ ਸੈਂ ਕਰੀ। ਆਇਆ ਵੱਡਾ ਹੇਜਲਾ ਮਾਸੀ ਮਾਸੜ ਦਾ, ਉਹੀ ਨੀ ਮਾਣ ਤੇ ਆਹ ਜਿਹੜਾ ਉਹਦਾ ਹੀ ਸਿਰਾ ਵਾ। ਪਤਾ ਨੀ ਕੀ ਪਿਆਰ ਜਾਗੇ ਇਹਨਾਂ ਨੂੰ ਉਹਨਾਂ ਨਾਲ, ਨੰਗਿਆਂ ਜਿਹਾਂ ਨਾਲ। ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਕੀ ਪਿਆਰ ਮਿਲਦਾ ਇਹਨਾਂ ਨੂੰ ਉਹਨਾਂ ਕੋਲੋਂ, ਵੀ ਮਾਂ ਏਡੀ ਬੁਰੀ ਲੱਗਣ ਲੱਗ ਪਈ ਆ। ਭੂਆ ਨੂੰ ਮਿਲਣ ਚੱਲ ਜਾ ਤੂੰ, ਇਹ ਜਾਨੀ ਮੈਂ ਭੂਆ ਨੂੰ ਮਿਲਣ ਵਾਸਤੇ ਆਪਣਾ ਘਰ ਲਟਾਉਣ ਲਈ।
ਪ੍ਰਭ, ਪ੍ਰਭ, ਉਹ ਚਾਹ ਲੈ ਆਓ ਘੁੱਟ ਯਾਰ, ਅੱਗੇ ਲੇਟ ਹੋ ਗਿਆ ਮੈਂ।
ਹਾਂਜੀ। ਨਾ ਅਜੇ ਤੱਕ ਤੁਸੀਂ ਚਾਹ ਨਹੀਂ ਪੀਤੀ?
ਚਾਹ ਕੇ ਦੋ ਤੇ ਫੇਰ ਪੀਊਂਗਾ ਮੈਂ।
ਨਹੀਂ ਨਾਲੇ ਮੇਰੇ ਕੋਲ ਚਾਹ ਮੰਗਦੇ ਜੇ, ਆਪਣੀ ਨੂੰਹ ਕੋ ਮੰਗਿਆ ਕਰੋ। ਮੈਂ ਤੇ ਆਪ ਮੰਗ ਕੇ ਪੀਤੀ ਹੈ ਮਹਾ।
ਤੈਨੂੰ ਕੀ ਹੋ ਗਿਆ?
ਆਹ ਮੈਨੂੰ ਕੀ ਹੋ ਗਿਆ ਵਾ? ਮੈਨੂੰ ਕੀ ਹੋਣਾ?
ਆਹੋ, ਬੁੱਢ ਗਿਆ ਤੂੰ।
ਆਹੋ ਬੁੱਢੜੀ ਹੋ ਗਈ ਮੈਂ, ਬਥੇਰੀਆਂ ਬਣਾ ਬਣਾ ਪੀਤੀ ਹੁਣ ਨੀ ਮੇਰੇ ਕੋਲ ਪੀਤੀ ਜਾਂਦੀ। ਤੇ ਉਹਨੂੰ ਕਿਹਾ ਕਰੋ ਚਾਹ ਪਾਣੀ ਜੋ ਪੀਣਾ ਹੁੰਦਾ ਵਾ, ਮੇਰੇ ਕੋਲ ਨਾ ਮੰਗਾ ਰੱਖਿਆ ਕਰੋ।
ਮੈਂ ਮੇਰੀ ਗੱਲ ਸੁਣ, ਨਾਲ ਚੱਲ ਮੇਰੇ ਚੰਗਾ ਭੈਣ ਕੋਲ ਸਾਡਾ ਵਾਂ ਨੂੰ।
ਕਿੱਥੇ? ਉਹ ਮੈਂ ਨਹੀਂ ਠੀਕ, ਮੇਰੇ ਕੋਲ ਨਹੀਂ ਜਾਇਆ ਜਾਂਦਾ, ਦੱਸ ਦਿਓ ਜਾ ਕੇ ਆਪਣੀ ਭੈਣ ਨੂੰ।
ਉਹ ਜਦੋਂ ਮੈਂ ਉਹਨੂੰ ਆਖਿਆ ਵੀ ਦੋ ਦਿਨ ਰਹੂਗੀ ਆ ਗਏ, ਉਦੋਂ ਨੂੰ ਲੜਾਈ ਪਾਈ ਇੱਥੇ ਆ ਕੇ ਕਰਨਾ ਵਾ। ਹੁਣ ਜਾਣਾ ਉਹਨੇ, ਸਾਲ ਦੋ ਸਾਲ ਬਾਅਦ ਆਉਣਾ ਵਾ, ਤੇ ਚੱਲ
ਤੇ ਫਿਰ ਕੀ ਹੋਇਆ ਸਾਲ ਦੋ ਸਾਲ ਬਾਅਦ ਆਉਣਾ ਵਾ ਤੇ ਹੁਣ ਮੈਂ ਨਹੀਂ ਠੀਕ ਤੇ ਮੈਂ ਕਿੱਥੇ ਫਾਹ ਲੈ ਲਾਂ, ਮੇਰੇ ਕੋਲ ਨਹੀਂ ਜਾਇਆ ਜਾਂਦਾ। ਉਹ ਜਾ ਕੇ ਦੱਸ ਦਿਓ ਵੀ ਆਉਣਾ ਹੀ ਉਹਨੇ ਵੀ, ਪਰ ਉਹਦੀ ਮਜਬੂਰੀ ਆ ਵੀ ਉਹ ਬਿਮਾਰ ਹੋ ਗਈ ਆ ਤਾਂ ਕਰਕੇ ਨਹੀਂ ਆਈ। ਆਹ ਗੱਲ ਕਹਿ ਦਿਓ ਨਾ ਜਾ ਕੇ, ਉਲਟਾ ਹੀ ਮੇਰੇ ਗੱਲ ਨਾ ਪੈ ਜਾਓ ਵੀ ਉਹ ਇਦਾਂ ਦੀ ਆ ਤੇ ਉਹ ਇਦਾਂ ਦੀ ਆ। ਬਥੇਰੀ ਸੀਟੀ ਰਲਦੀ ਤੁਹਾਡੀ ਭੈਣ ਭਰਾਵਾਂ ਦੀ।
ਚੱਲ ਰਹਿ ਘਰ ਤੂੰ, ਉੱਥੇ ਜਾ ਕੇ ਕਿਹੜੀ ਚੰਗੀ ਗੱਲ ਕਰਨੀ ਕੋਈ ਤੂੰ।
ਚੱਲ ਠੀਕ ਵਾ, ਜਾਓ ਤੁਸੀਂ ਤੇ ਪੀ ਲਓ ਚਾਹ, ਨਾਲੇ ਖਾ ਲਓ ਪਰੌਂਠੀ ਉਹਦੇ ਨਾਲ। ਉਹ ਤਾਂ ਸਵੇਰ ਦੀ ਮਾਂ ਪਿਓ ਦੁਆਲੇ ਹੀ ਆ, ਉਹਨੂੰ ਇਹ ਨਹੀਂ ਪਤਾ ਵੀ ਮੇਰਾ ਸੱਸ ਸਹੁਰਾ ਨੂੰ ਘੁੱਟ ਚਾਹ ਦੇਣੀ ਆ ਤੇ ਉਹਨੇ ਵੀ ਕਿਤੇ ਜਾਣਾ ਵਾ, ਉਹ ਲੇਟ ਹੋਣ ਡਿਆ ਵਾ। ਪਰ ਨਾ ਅੱਜ ਮਾਂ ਪਿਓ ਦੇ ਢਿੱਡ 'ਚ ਠੂਸ ਠੂਸ ਕੇ ਇੱਥੋਂ ਘੱਲਣਾ ਵਾ। ਗੱਲ ਕਾਹਦੀ ਆ, ਉਹ ਕਿਤੇ ਭੁੱਖੇ ਨਾ ਰਹਿ ਜਾਣ। ਵੇਖਾਂ ਜਾ ਕੇ ਕੀ ਕਰਨ ਡਈ ਆ, ਹੁਣ ਕੀ ਬਣਾ ਕੇ ਬੈਠੀ ਆ।
ਪਾਇਆ ਖਾਦ?
ਹਾਂਜੀ, ਪਾਤੀ ਜੇ।
ਮੇਰੀ ਗੱਲ ਸੁਣ, ਉਹ ਸੈਰਸ ਨੂੰ ਨਾਲ ਠਾ ਲਿਆ ਕਰ ਆਪਣੇ ਤੋਂ।
ਸੈਰਸ ਪਤਾ ਨੀ ਮੈਂ ਸਵੇਰ ਦਾ ਲੱਭਣ ਡਿਆ, ਉਹ ਦਿਖਣ ਡਿਆ, ਕਿੱਥੇ ਗਿਆ ਜੇ ਅੱਜ?
ਉੱਥੇ ਤੁਰਿਆ ਫਿਰਦਾ ਘਰੇ ਹੀ, ਉਹਨੂੰ ਨਾਲ ਖੜਿਆ ਕਰ, ਥੋੜਾ ਬਹੁਤਾ ਵੀ ਪਤਾ ਲੱਗੇ ਕੰਮ ਦਾ ਨੂੰ ਵੀ।
ਘਰੇ ਹੀ ਆ? ਜਦੋਂ ਮੈਂ ਸਵੇਰੇ ਆਇਆ ਉਦੋਂ ਘਰ ਨਹੀਂ ਸੀ।
ਮੈਂ ਤਾਂ ਇਕੱਲਾ ਖਪਦਾ ਦੋ ਘੰਟੇ ਆਇਆ, ਚਲੋ ਹੁੰਦਾ ਨਾਲ ਤੇ ਅੱਧਾ ਟਾਈਮ ਲੱਗਣਾ ਸੀ ਸਾਡਾ।
ਆਹੋ, ਤੇ ਮੈਂ ਚੱਲਿਆ ਤੇਰੀ ਭੂਆ ਨੂੰ ਚੜਾਉਣਾ, ਚੱਲ ਜਾਣਾ ਨਾ ਉਹਨੇ।
ਕਿੱਥੇ ਚੱਲ ਪਏ ਜੇ? ਅੱਜ ਉਹ ਫਲਾਈਟ ਉਹਨਾਂ ਦੀ?
ਫਲੈਟ ਤੇ ਕੱਲ੍ਹ ਨੂੰ ਆ, ਅੱਜ ਘਰੋਂ ਜਾਣਗੇ ਤੇ ਉੱਥੇ ਫਿਰ ਦਿੱਲੀ ਜਾਣਾ ਉਹਨਾਂ ਵੀ।
ਅੱਛਾ ਅੱਛਾ। ਨਹੀਂ, ਹੁਣ ਤੁਸੀਂ ਦਿੱਲੀ ਤੱਕ ਜਾਓਗੇ?
ਨਹੀਂ, ਮੈਂ ਦਿੱਲੀ ਨਹੀਂ ਜਾਣਾ, ਪਹਿਲਾਂ ਮੈਂ ਜਾਣਾ ਸੀ ਤੇ ਹੁਣ ਉਹਦੇ ਹੈਪੀ ਦੇ ਨਾ ਕੋਈ ਉੱਥੋਂ ਆਈ ਆ ਕੁੜੀ ਕੋਈ, ਤੇ ਉਹਦੀ ਵੀ ਅੱਜ ਫਲੈਟ ਤੇ ਉਹਨੇ ਕਹਿ ਤਾ ਮੰਮੀ ਉਹਦੇ ਨਾਲ ਆ ਜਾਈਂ ਤੂੰ, ਤੇ ਮੈਂ ਹੁਣ ਘਰੋਂ ਉਹਨੂੰ ਛੱਡ ਕੇ ਤੇ ਆ ਜਾਊਂਗਾ, ਮਿਲ ਕੇ ਆ ਜਾਊਂਗਾ।
ਹਾਂਜੀ। ਅੱਛਾ। ਹਾਂ ਹਾਂ। ਅੱਛਾ। ਠੀਕ ਆ।
ਮੈਂ ਤੇਰੀ ਮਾਂ ਨੂੰ ਕਿਹਾ ਸੀ ਚੱਲ, ਤੇ ਮਾਂ ਤੇ ਕਹਿੰਦੀ ਮੈਂ ਠੀਕ ਨਹੀਂ ਗੀ।
ਹਾਂਜੀ। ਲੈ ਆਣਾ ਸਗੋਂ ਮੰਮੀ ਨੂੰ ਵੀ।
ਪਤਾ ਨਹੀਂ ਯਾਰ ਤੇਰੀ ਮਾਂ ਨੂੰ ਕੀ ਹੋ ਗਿਆ ਈ ਓ। ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਵੀ ਚੱਲ ਦੋ ਦਿਨ ਇੱਥੇ ਆ ਜਾਊਗੀ ਭੈਣ, ਤੇ ਚੱਲ ਬੰਦਾ ਮਿਲ ਜਾਂਦਾ।
ਹਾਂਜੀ।
ਹੁਣ ਦਾ ਗਿਆ ਬੰਦਾ ਸਾਲ ਦੋ ਸਾਲ ਬਾਅਦ ਆਉਂਦਾ ਵਾ, ਤੇ ਉਦੋਂ ਵੀ ਪੈਰਾਂ ਤੇ ਪਾਣੀ ਨਹੀਂ ਬਣ ਦਿੱਤਾ, ਤੇ ਅੱਜ ਹੁਣ ਜਾਣਾ ਹੀ ਉਹ ਤੇ ਅੱਜ ਫੇਰ ਮੇਰੇ ਨਾਲ ਤੁਰੀ, ਤੇ ਚੰਗੇ ਕੰਮ ਨਹੀਂ ਇਹਦੇ ਵਾਸਤੇ ਹੁਣ।
ਹਾਂਜੀ। ਅੱਛਾ। ਚਲੋ ਕੋਈ ਨਾ, ਤੁਸੀਂ ਇੱਦਾਂ ਕਰੋ ਫਿਰ ਜਾਓ ਤੁਸੀਂ ਇਕੱਲੇ ਹੀ, ਆ ਜਾਓਗੇ ਸ਼ਾਮਾਂ ਤੱਕ?
ਨਹੀਂ, ਮੈਂ ਆ ਜਾਊਂਗਾ ਆ ਕੇ।
ਠੀਕ ਆ।
ਆਹੋ, ਬਸ ਜਦੋਂ ਤੁਰ ਪਏ ਘਰੋਂ ਤੇ ਮੈਂ ਆ ਜਾਣਾ ਫਿਰ।
ਅੱਛਾ। ਤੇ ਜੇ ਭੂਆ ਨੇ ਕਹਿ ਤਾ ਮੇਰੇ ਨਾਲ ਦਿੱਲੀ ਤੱਕ ਚੱਲੋ?
ਨਹੀਂ ਨਹੀਂ, ਹੋ ਗਈ ਗੱਲ ਆ ਪਹਿਲਾਂ।
ਹੋਈ ਆ?
ਆਹ ਹੋ ਗਈ ਆ, ਤੇ ਕੋਈ ਗੱਲ ਨਹੀਂ, ਤੇ ਬਾਕੀਆਂ ਨੂੰ ਧਿਆਨ ਰੱਖਿਓ ਚੰਗਾ।
ਅੱਛਾ। ਚਲੋ ਕੋਈ ਨਾ, ਕੋਈ ਨਾ, ਥੋੜਾ ਕੰਮ ਹੋਰ ਰਹਿ ਗਿਆ ਵਾ, ਉਹ ਮੈਂ ਕਰਕੇ ਤੇ ਫੇਰ ਹੀ ਨਹਾਉਣਾ ਹੁਣ।
ਆਹ ਤੇ ਉਹ ਨਾਲੇ ਜਿਹੜੇ ਆਪਣੇ ਮੰਮੀ ਡੈਡੀ ਨੂੰ ਨਾ ਰੋਟੀ ਪਾਣੀ ਖਾਣ ਤੋਂ ਬਿਨਾਂ ਨਾ ਜਾਣ ਦਿਓ ਚੰਗਾ।
ਨਹੀਂ, ਉਹ ਦਲਜੀਤ ਨੇ ਖਵਾਲਤੀ ਹੋਣੀ ਮੈਨੂੰ ਲੱਗਦਾ।
ਪਤਾ ਨਹੀਂ, ਮੈਂ ਤੇ ਹੁਣ ਚਾਹ ਪੀਤੀ ਸਵੇਰ ਦੀ।
ਅੱਛਾ।
ਆਹੋ, ਚਲੋ ਬਣ ਗਈ ਮੰਮੀ ਆਹ ਚਲੋ ਠੀਕ ਆ ਫਿਰ।
ਚਲੋ ਕੋਈ ਨਾ, ਮੈਂ ਵੇਖ ਲੈਣਾ ਵਾ। ਜਾਓ।
ਚੱਲੀਏ ਫਿਰ, ਚਾਹ ਤੇ ਪੀ ਲਈ ਆ, ਫਿਰ ਟਾਈਮ ਨਾਲ ਚੱਲ ਜੀਏ, ਜਾ ਕੇ ਵੇਖੀਏ ਧਾਰ ਡੋਕਾ ਚੋਈਏ ਜਾ ਕੇ ਆਪਣਾ।
ਚਲੋ। ਮੈਨੂੰ ਇੱਕ ਸਮਝ ਨਹੀਂ ਆਈ ਵੀ ਉਹ ਇਹਨਾਂ ਦੀ ਭੂਆ ਚੱਲ ਗਈ ਹੈ?
ਨਹੀਂ ਨਹੀਂ, ਭੂਆ ਇਹਦੀ ਚੱਲੀ ਆ ਤੇ ਡੈਡੀ ਚੱਲਿਆ ਚੜਾਉਣ ਇਹਨਾਂ ਦਾ।
ਅੱਛਾ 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 ਅੱਛਾ, ਠੀਕ ਠੀਕ ਠੀਕ
ਆਹੋ, ਤੇ ਉਹ ਚੱਲਿਆ ਤਾਂ ਹੀ ਉਹ ਤਿਆਰ ਹੋ ਕੇ ਟਾਈਮ ਨਾਲ ਚੱਲ ਗਏ ਮੈਨੂੰ ਲੱਗਦਾ।
ਠੀਕ ਠੀਕ। ਹਾਂ ਹਾਂ ਹਾਂ।
ਆਹੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ,
ਸਤਿ ਸ਼੍ਰੀ ਅਕਾਲ
ਸਤਿ
ਜਿੰਦਾ ਰਹਿ।
ਮਾਸੀ ਜੀ।
ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ। ਉਹ ਕਿੱਥੇ ਗਿਆ ਸੀ ਤੇ ਬੜੇ ਚਿਰ ਦੇ ਲੱਭਣ ਡੇ ਸੀ।
ਠੀਕ ਠਾਕ ਜੇ? ਉਹ ਮੈਂ ਰਾਤੀ ਕਿਤੇ ਕੰਮ ਚੱਲ ਗਿਆ ਸੀਗਾ
ਅੱਛਾ ਅੱਛਾ,
ਅੱਛਾ ਅੱਛਾ, ਠੀਕ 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 ਠੀਕ।
ਤੇ ਉੱਥੋਂ ਲੇਟ ਆਇਆ ਵਾਂ, ਤੇ ਆਉਂਦਿਆਂ ਨੂੰ ਤੁਸੀਂ ਸੌਂ ਗਏ ਸੀਗੇ,
ਹਾਂ ਹਾਂ ਹਾਂ।
ਤੇ ਮੈਂ ਚੱਲ ਸਵੇਰੇ ਮਿਲ ਲੂੰਗਾ, ਹੁਣ ਕੀ ਠਾਲਣਾ ਵਾ।
ਠੀਕ ਆ ਠੀਕ ਆ।
ਉਹ ਅਸੀਂ ਤੇ ਕੱਲ ਤੁਹਾਡੇ ਗੁਆਂਢੀ ਨੇ ਪੰਜ ਸੌ ਵਾਰੀ ਨਾਂ ਲੈ ਛੜਿਆ ਤੇਰਾ ਵੀ ਮੁੰਡਾ ਕਿੱਥੇ ਆ, ਮੁੰਡਾ ਕਿੱਥੇ ਆ, ਕਹਿੰਦੇ ਇੱਥੇ ਇੱਥੇ ਹੀ ਆ, ਆ ਜਾਣਾ ਆ ਜਾਣਾ, ਪਰ ਉਹ ਤੇਰੇ ਵਾਲੀ ਗੱਲ ਉਹ ਤੋਂ ਸੌਂ ਗਏ ਸੀ ਹਨਾ।
ਉਹ ਮੈਨੂੰ
ਚੱਲ ਨਿਆਣੇ ਫਿਰ ਹੁੰਦਾ ਹੀ ਆ, ਵਾਧਾ ਘਾਟਾ
ਆਹੋ ਹੁੰਦਾ ਹੀ ਆ।
ਉਹ ਦਸ ਗਿਆਰਾਂ ਵੱਜ ਗਏ ਸੀ ਯਾਰ।
ਹੋ ਹੀ ਜਾਂਦਾ। ਅੱਛਾ ਅੱਛਾ, ਚੱਲ ਪੁੱਤ ਛੇਤੀ ਆ ਜਾ ਕਰ ਘਰ, ਬਹੁਤਾ ਲੇਟ ਨਾ ਹੋਇਆ ਕਰ।
ਠੀਕ ਠੀਕ ਠੀਕ।
ਉਹ ਨਹੀਂ ਨਹੀਂ, ਅੱਜ ਹੀ ਲੇਟ ਆਇਆ, ਮੁੰਡੇ ਦਾ ਫਲੈਟ ਸੀਗੀ ਅੰਮ੍ਰਿਤਸਰ, ਇਹ ਚੜਾਉਣ ਚੱਲ ਗਿਆ, ਸਾਡੇ ਨਾਲ ਹੀ ਪੜਦਾ ਹੁੰਦਾ ਸੀਗਾ।
ਅੱਛਾ, ਚਲੋ ਪੁੱਤ ਜਾਣਾ ਵੀ ਪੈਂਦਾ ਹੀ ਆ।
ਹਾਂ, ਤੇ ਉਹ ਫਿਰ ਆਂਦਾ ਮੇਰੇ ਨਾਲ ਆਓ, ਤੇ ਤੁਹਾਨੂੰ ਪਤਾ ਉੱਥੇ ਵਾਧਾ ਘਾਟਾ ਹੋ ਗਿਆ ਟਾਈਮ ਦਾ ਥੋੜਾ ਜਿਹਾ।
ਹੈਂ। ਹੂੰ। ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਹੈ।
ਹਾਂ, ਤੇ ਹੋਰ ਤੁਸੀਂ ਚਾਹ ਪਾਣੀ ਪੀ ਲਿਆ ਜੀ ਸਵੇਰ ਦਾ?
ਚਾਹ ਪਾਣੀ ਪੁੱਤ ਪੀ ਲਿਆ ਵਾ ਤੇ ਆਪਾਂ ਹੁਣ ਪੁੱਤ ਚੱਲੇ ਆ।
ਉਹ ਨਹੀਂ ਨਹੀਂ, ਰੋਟੀ ਨਹੀਂ ਖਾਣੀ?
ਨਹੀਂ ਨਹੀਂ, ਰੋਟੀ ਨਹੀਂ ਗੀ ਖਾਣੀ, ਪਤਾ ਕੀ ਗੱਲ ਆ, ਅਸੀਂ ਸਾਡੇ ਤੈਨੂੰ ਪਤਾ ਡੰਗਰ ਵਾ, ਤੇ ਉਹ ਇਹਦੇ ਚਾਚੇ ਦਲਜੀਤ ਦੇ ਨੂੰ ਕਿਹਾ ਸੀਗਾ, ਤੇ ਰਾਤੀ ਤੇ ਉਹਨਾਂ ਧਾਰਾਂ ਕੱਢਤੀਆਂ ਹੋਣੀਆਂ ਪੁੱਤ, ਰੋਜ਼ ਹੁਣ ਦੋ ਦੋ ਟਾਈਮ ਥੋੜੀ ਕਿਸੇ ਦਾ ਕਰਦਾ ਕੋਈ ਕੰਮ, ਤੇ ਨਾਲੇ ਪਹਿਲੀ ਵਾਰ ਵਾ ਜਦੋਂ ਰਾਤ ਆਪਾਂ ਰਹੇ ਕਿਤੇ, ਅਸੀਂ ਤੇ ਕਦੀ ਘਰ ਛੱਡ ਕੇ ਪੁੱਤ ਰਹੇ ਨਹੀਂਗੇ।
ਅੱਛਾ। ਹੂੰ। ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਆ।
ਤੇਰਾ ਹੁਣ ਕਿੱਥੇ ਜੀ ਕੰਮ ਬਾਹਰ ਦਾ, ਲੋਕਾਂ ਨੂੰ ਚੜਾਈ ਜਾਣਾ ਏਅਰਪੋਰਟ ਤੇ ਜਾ ਜਾ ਕੇ ਹੈਂ।
ਮੇਰਾ ਬਾ ਮਾਸਟਰ ਜੀ ਇਦਾਂ ਹੀ ਆ, ਮਹੀਨੇ ਇੱਕ ਦੋ ਤੱਕ ਭਾਵੇਂ ਗੱਲ ਬਣੀ ਜਾਵੇ ਕਿਤੇ ਨਾ ਕਿਤੇ।
ਅੱਛਾ ਅੱਛਾ ਅੱਛਾ। ਓਏ ਆਹ ਪੁੱਤ, ਚਲੋ ਬੰਦਾ ਕੰਮ ਤੇ ਸੋਹਣਾ ਲੱਗਦਾ ਵਾ, ਠੀਕ ਨੀ?
ਹਾਂ, ਹਾਂਜੀ ਹਾਂਜੀ।
ਜਿਸ ਤਰ੍ਹਾਂ ਮਰਜ਼ੀ ਵੀ ਹੈ ਨਾ, ਜੇ ਇੱਥੇ ਨੌਕਰੀ ਮਿਲ ਜੂ ਕਿਤੇ ਤੇ ਇੱਥੇ ਭੇਜ ਨਹੀਂ ਤੇ ਬਾਹਰ ਚਲੋ ਹੈਗਾ ਹੀ ਹੈਗਾ ਹਨਾ।
ਹਾਂਜੀ। ਹਾਂਜੀ ਹਾਂਜੀ।
ਆਹੋ।
ਚਲੋ
ਤੇ ਮੇਰੀ ਇੱਕ ਗੱਲ ਸੁਣ ਲਓ ਹੁਣ, ਰੋਟੀ ਖਾਣ ਤੋਂ ਬਿਨਾਂ ਨਹੀਂ ਤੁਹਾਨੂੰ ਮੈਂ ਜਾਣ ਦੇਣਾ, ਠੀਕ ਆ
ਹਾਂਜੀ।
ਲੈ ਦੱਸ,
ਨਾ? ਹੋਰ ਕੋਈ ਨਹੀਂ, ਘੰਟਾ ਜਾ ਕੇ ਲੇਟ ਧਾਰਾਂ ਵੜ ਲਿਓ।
ਉਹ ਯਾਰ ਤੈਨੂੰ ਨੀ ਨਾ ਪੁੱਤ ਪਤਾ, ਨਹੀਂ ਨਹੀਂ ਸਾਨੂੰ ਨਾ ਜਾਣਦੇ ਯਾਰ।
ਸਾਡੇ ਡੰਗਰਾਂ ਦਾ ਬੁਰਾ ਹਾਲ ਹੋਣਾ ਡਿੰਗ ਡਿੰਗ ਕੇ, ਵਿਚਾਰੇ ਲੱਭਦੇ ਹੋਣੇ ਵੀ ਕਿੱਥੇ ਚਲ ਗਏ ਆ।
ਉਹ ਕੋਈ ਗੱਲ ਨਹੀਂ, ਉਹ ਘੰਟੇ ਨਾਲ ਕੀ ਫਰਕ ਪੈ ਚੱਲਾ ਵਾ?
ਹਾਂ।
ਉਹ ਨਹੀਂ
ਭਾਬੀ ਨੇ ਹੁਣੇ ਰੋਟੀਆਂ ਲਾ ਕੇ ਤੁਹਾਨੂੰ ਖਵਾ ਦੇਣੀ ਆ।
ਉਹ ਨਹੀਂ ਨਹੀਂ, ਰੋਟੀਆਂ ਦੀ ਪੁੱਤ ਕਿਤੇ ਵੰਡੀਆਂ ਤੁਹਾਡੇ ਨੂੰ।
ਪੁੱਤ, ਕੋਈ ਭੁੱਖ ਨਹੀਂ, ਬਿਸਕੁਟ ਖਾ ਲਏ ਆ ਚਾਹ ਦੇ ਨਾਲ, ਤੇ ਹੁਣ ਤੇ ਉਹਦਾ ਲੋੜ ਨਹੀਂ ਪੈਣੀ ਦੋ ਘੰਟੇ
ਆਹੋ।
ਫਿਰ ਪਕੌੜੇ, ਉਹ ਫਿਰ ਪਕੌੜੇ ਕੱਢ ਲੈਨੇ ਆ।
ਤੇ ਉਹਨੂੰ ਐ ਉਹ ਭੱਜ ਚੱਲ ਜਾਣਾ। ਉਹ ਨਹੀਂ ਪਕੌੜੇ ਆ
ਉਹ ਉਹ ਨਹੀਂ, ਉਹ ਨਹੀਂ, ਉਹ ਗਰਮੀ ਬੜੀ ਆ, ਮੁੜ ਕੇ ਤੇ ਕਿੱਥੇ ਸਾਰੇ ਦਿਹਾੜੀ ਪਾਂਦੇ ਪਾਣੀ ਪੀਂਦੇ ਰਵਾਂਗੇ ਆਪਾਂ।
ਤੇ ਨਾਲੇ ਤੁਸੀਂ ਆਏ ਕਾਤੇ ਜੇ?
ਪੁੱਤ, ਅਸੀਂ ਬੱਸ ਤੇ ਆਏ ਆ।
ਬਸ ਤੇ ਆਏ।
ਅੱਛਾ, ਐਦਾਂ ਕਰਦਾ ਫਿਰ ਤੈਨੂੰ ਮੈਂ ਛੱਡ ਆਉਣਾ ਜਾ ਕੇ ਪਿੰਡ ਤੁਹਾਡੇ
ਆ ਨਹੀਂ ਨਹੀਂ, ਕਿਤੇ ਨਹੀਂ ਛੱਡਣਾ।
ਨਹੀਂ ਨਹੀਂ, ਤੂੰ ਬਹਿ ਵੀ ਆ, ਝੱਟ ਚੱਲ ਜਾਣਾ ਇੱਥੇ ਆਹ ਤੇ
ਗੱਡੀ ਤੇ। ਹੈਂ?
ਹਾਂ ਵੇ ਅੱਡੇ ਤੇ ਨਾਲ ਹੀ ਬੱਸਾਂ ਲੱਗੀਆਂ ਵਾ, ਅਸੀਂ ਮਿੰਟੋ ਮਿੰਟ ਹੀ ਚੱਲ ਜਾਣਾ ਵਾ।
ਅੱਡਾ ਵਾ। ਆਹੋ। ਹੋਰ।
ਅੱਛਾ, ਚਲ ਆ ਜਾਓ ਫਿਰ, ਘੜੀ ਪਕੌੜੇ ਖਾ ਕੇ ਜਾਣਾ, ਫਿਰ ਉਦਾਂ ਨਹੀਂ ਜਾਣ ਦੇਣਾ ਮੈਂ।
ਤੂੰ ਐਵੇਂ ਹੀ ਤੂੰ ਆਪਣੇ ਕੰਮ ਧੰਦੇ ਵੇਖੋ ਪੁੱਤ। ਉਹ ਨਹੀਂ ਨਹੀਂ, ਪਕੌੜੇ ਪਕਾੜੇ ਨਹੀਂ ਖਾਣੇ, ਬਸ ਚੱਲ ਜਾਣਾ ਹੁਣ ਆਪਾਂ।
ਅੱਛਾ, ਚਲੋ ਫਿਰ ਠੀਕ ਆ, ਮੈਂ ਫਿਰ ਵੇਖਾਂ ਬਾਹਰ ਦਾ ਕੰਮ ਕੁੰਮ ਤੇ ਤੁਸੀਂ ਕਰ ਲਓ ਤਿਆਰੀ।
ਆਹ ਵੇਖ ਲਾ ਵੇਖ ਲਾ ਪੁੱਤ, ਵੇਖ ਲਾ
ਹੈਂ?
ਹਾਂ।
ਬਸ।
ਹਾਂ, ਚੰਗਾ।
ਚੰਗਾ ਪੁੱਤ। ਵੇਖ ਲਓ ਡੇਰੇ ਦਾ ਕਿੱਡਾ ਚੰਗਾ ਵਾ ਹਨਾ।
ਆਹੋ।
ਚੱਲ ਸੱਸ ਦਾ ਸੁਭਾਅ ਮੈਨੂੰ ਥੋੜਾ ਜਿਹਾ ਕੱਬਾ ਲੱਗਦਾ ਵਾ।
ਭਾਵੇਂ ਜਿਸ ਤਰ੍ਹਾਂ ਮਰਜ਼ੀ ਹੈ ਨਾ, ਮੁੰਡੇ ਦਾ ਸੁਭਾਅ ਵੀ ਚੰਗੇ ਤੇ ਨਾਲੇ ਬੋ ਮਜਾਜ ਮਾਸਾ ਹੈ ਨਹੀਂ।
ਨਹੀਂ ਨਹੀਂ, ਦੋਵੇਂ ਭਰਾ ਹੀ ਬੜੇ ਚੰਗੇ ਆ ਤੇ ਭਾਜੀ ਆਪ ਵੀ ਬੜਾ ਚੰਗਾ ਵਾ।
ਵੇਖ ਲਾ ਕਿਤਨਾ ਕਹਿੰਦਾ ਰੋਟੀ ਖਾ ਕੇ ਜਾ, ਪਕੌੜੇ ਖਾ ਕੇ ਜਾਇਓ ਹੈ।
ਆਹ ਸਹੀ ਗੱਲ ਆ, ਬੜੀ ਖਿੱਚ ਮਾਰਦੇ ਆ।
ਜੀਵਨ, ਅਸੀਂ ਨਾ ਹੁਣ ਚੱਲੀਏ ਇੱਥੋਂ।
ਚਲੋ ਉੱਠੋ ਤਾਂ ਲੇਟ ਹੀ ਹੋ ਜਾਣਾ ਆਪਾਂ।
ਆਹੋ ਆ ਜਾ। ਆਹੋ, ਲੇਟ ਹੀ ਹੋ ਜਾਣਾ ਮੁੜ ਕੇ।
ਚਲੋ।